ਲੰਡੂਆਂ ਦੀ ਕਿੱਕਲੀ ਪਵਾਈ ਰੱਖਦਾ ਨੀ, ਮੁਫਤ ਚ ਕਰਦਾ ਇਲਾਜ ਸ਼ੱਕ ਦਾ ਨੀ। ਵੈਸੇ ਸਾਡਾ ਇੱਕ ਇੱਕ ਮਿੰਟ ਲੱਖ ਦਾ। ਉਹ ਬਾਉਂਸ ਨਹੀਂ ਹੁੰਦੇ ਮਿੱਤਰਾਂ ਦੇ ਚੈੱਕ ਨੀ, ਜ਼ੋਰ ਲਾ ਲੋ ਝੁਕਦੀ ਕਦੇ ਵੀ ਨੈਕ ਨੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਜੇ ਵਧੀਆ ਲੱਗੇ ਤਾਂ ਸ਼ੇਅਰ ਵੀ ਕਰ ਦਿਓ। ਚਲੋ ਜੀ, ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। Welcome to our YouTube channel, ਜਿਹਦਾ ਨਾਮ ਹੈ Mister and Mrs Bawa.
Bawa.
Mister and Mrs Bawa. ਜਿਸ ਦਿਨ ਦਾ ਰਣਜੀਤ ਬਾਬੇ ਨੂੰ ਤੇਰਾ ਨਾਮ ਬਾਵਾ ਪਤਾ ਲੱਗਿਆ ਨਾ, ਉਸ ਦਿਨ ਦਾ ਚਾਕੂ ਲਈ ਫਿਰਦਾ ਤੇ ਬੱਖੀ ਪਾੜਨੇ ਨੂੰ, ਕਹਿੰਦਾ ਯਾਰ ਮੈਂ ਨਹੀਂ ਪੰਜਾਬ ਵੜਦਾ, ਨਹੀਂ ਇਹਨੂੰ ਕੱਢੋ ਇੱਥੋਂ।
ਅੱਛਾ। ਪਾਪਾ ਦੀ ਐਨਕਾਂ ਮੰਮੀ ਨੇ ਸੱਟਤੀਆਂ ਸੀਗੀਆਂ ਵਿਆਹ ਤੇ, ਅੱਜ ਤੱਕ।
ਪਾਪਾ ਦੀ ਐਨਕਾਂ ਮੰਮੀ ਨੇ ਲਾਈ ਆ, ਮੰਮੀ ਦੀ ਐਨਕਾਂ।
ਆਹੋ, ਪਾਪਾ ਦਾ ਤੁਹਾਡਾ ਬਹੁਤ ਬਹੁਤ ਦੁਸਾਂਝਾਂ ਵਾਲਾ ਹੈ ਨਾ।
ਚਲ ਕੋਈ ਨਹੀਂ, ਮੈਂ ਲੈ ਦੂੰਗੀ ਤੈਨੂੰ।
ਮੇਰੀ ਕਦੋਂ ਲੈ? 3-4 ਮਹੀਨੇ ਹੋ ਗਏ, 6 ਮਹੀਨੇ ਹੋ ਗਏ।
ਅੱਜ ਤੂੰ ਮੈਨੂੰ ਕਿਹਾ ਨਾ, ਅੱਜ ਮੈਂ ਅੱਜ ਹਾਂ, ਅੱਜ ਸੁਣਾਇਆ ਨਾ, ਅੱਜ ਹੀ ਲੈ ਕੇ ਦਊਂਗੀ ਤੈਨੂੰ ਮੈਂ।
ਸੁਣਾਇਆ, ਮੈਂ ਤੈਨੂੰ ਕਿਹਾ ਨਹੀਂ, ਲੈ ਹੁਣ। ਦੇਖੂੰਗਾ ਕਿਹਨੂੰ ਕੋਲ, ਸ਼ਾਮ ਨੂੰ ਲੈ ਦੀਂ ਫਿਰ।
ਚੱਲ, ਹੁਣੀ ਮੈਂ ਕਹਿ ਰਹੀ ਜਦੋਂ।
ਹਾਂ ਹਾਂ, ਹੁਣੇ ਲੈ ਕੇ ਦੇ ਦੂਗੀ। ਇੱਥੇ ਖੜ ਜਾ, ਇੱਥੇ ਦੋ ਚਾਰ ਠੁਮਕੇ ਹੀ ਮਾਰਨੇ ਉਹਨੇ, ਲੱਕ ਜਿਹਾ ਹੀ ਹਿਲਾਉਣਾ ਹੀ, ਲੈ ਦੂ ਤੈਨੂੰ। ਕਿੱਡੀ ਕੁ ਵੱਡੀ ਗੱਲ ਹੈ, ਤੈਨੂੰ ਗੱਡੀ ਵੀ ਤਾਂ ਲੈ ਕੇ ਹੀ ਦੇਤੀ ਉਹਨੂੰ ਠੁਮਕੇ ਮਾਰ ਮਾਰ।
ਦੇਖੋ, ਮੈਂ ਏਦਾਂ ਥਾਰ ਲੈ ਕੇ ਨਾ ਏਦਾਂ ਮਗਰ ਟੋਚਨ ਪਾਣਾ ਚਾਹੁੰਦਾ, ਮੇਰਾ ਬੜਾ ਦਿਲ ਆ ਏਦਾਂ ਘੁਮਾਵਾਂ ਮੈਂ। ਓਹੋ, ਕਿੱਡਾ ਘੈਂਟ ਲੱਗਦਾ ਦੇਖ।
ਦੇਖਾਂ।
ਸਿਰਾ ਲੱਗਦਾ ਨਾ? ਘੈਂਟ ਲੱਗਦਾ ਨਾ?
ਫੇਰ ਏਦਾਂ ਕੀ ਹੋ ਜਾਊਗਾ?
ਏਦਾਂ ਮਜ਼ਾ ਆਊਗਾ, ਗੇੜੀਆਂ ਮਾਰੂੰਗਾ।
ਨਾ, ਉਹ ਗੇੜੀਆਂ ਮਾਰਨ ਆਏ ਆ, ਕੰਮ ਆਏ ਆ।
ਮਗਰ ਬੰਦਾ।
ਉਹਨਾਂ ਦਾ ਕੋਈ ਕੰਮ ਆਈ ਆ।
ਸੱਚ ਪੁੱਛੇਂ ਜੇ ਬੂਥੀ ਤੇ ਤੇਰੀ ਕਾਰ ਵਾਲੀ ਵੀ ਨਹੀਂ ਹੈਗੀ, ਤੂੰ ਗੱਲਾਂ ਥਾਰ ਦੀਆਂ ਕਰਦਾ ਏਂ। ਬੁਰਸ਼ ਜਾ।
ਸਾਨੂੰ ਕੀ ਲੋੜ ਤੇਰੀ ਸੀਟ ਲਾਉਣ ਦਾ?
ਤੁਸੀਂ ਲਾਈ ਹੈ, ਮੈਨੂੰ ਪਤਾ ਵਾ।
ਪਤਾ ਬਾਈ।
ਚੱਲ ਮੈਂ ਚਲਾਉਣੀ ਗੱਡੀ, ਇੱਧਰ ਆ ਜਾ।
ਹਾਂ, ਹਾਂ।
ਮੈਂ ਚਲਾਉਣੀ ਆ।
ਚਲਾਉਣ ਵਾਲੀ ਬੰਦ ਆ ਜਾ।
ਲਾ ਸਾਈਡ ਤੇ ਮੈਂ।
ਚੱਲ ਲੈ ਫੜ, ਚਲਾਊਗੀ ਗੱਡੀ ਦੀ ਅੱਜ ਇਹ ਲੈ।
ਐਨਕਾਂ ਊਨਕਾਂ ਲਾ ਲਾ, ਹੋਰ ਕਿਤੇ ਖਿੱਲ ਰਹੀਆਂ।
ਕਿਰਤ, ਬਾਬੇ ਨਾਨਕ ਨੂੰ ਯਾਦ ਕਰ ਲੈ ਅੱਜ। ਤੇ ਆ ਮਾਲਕਾ ਸੱਚਾ ਪਾਤਸ਼ਾਹ, ਮੇਰੀਆਂ ਜੋ ਗਲਤੀਆਂ ਹੋਈਆਂ ਮੈਨੂੰ ਮਾਫ ਕਰ ਦੀਂ। ਅੱਜ ਮੈਂ ਗੱਡੀ ਦੀਆਂ ਸੀਟਾਂ ਹੋ ਗਈਆਂ ਨੇ ਚੇਂਜ।
ਅੱਛਾ ਜਬਲੋ ਜੀ ਬੋਲਦੀ ਦੇਖ ਲਓ ਕਿਵੇਂ ਹੈ, ਤੂੰ ਤੜਾ ਕਰ ਕਰਕੇ। ਪਰ ਉਹ ਹੈ ਵੀ ਤੂੰ ਤੜਾ ਕਰਨੇ ਦੇ ਲਾਇਕ ਹੈ, ਜਿਹੇ ਜਿਹੀ ਰੂਹ ਹੈ ਉਹੋ ਜਿਹੀ ਚਪੇੜ ਵੱਜੀ ਜਾਂਦੀ ਹੈ। ਤੇ ਅੱਗੇ ਕਹਿੰਦਾ, ਰੱਬਾ ਤੂੰ ਮੇਰੀਆਂ ਗਲਤੀਆਂ ਮਾਫ ਕਰੀਂ। ਉਹ ਗਲਤੀ ਸਭ ਤੋਂ ਵੱਡੀ ਹੈ, ਤੂੰ ਜੰਮ ਪਿਆ ਪੰਜਾਬ ਦੀ ਧਰਤੀ ਪਰ। ਨੰਬਰ ਦੂਜੀ ਗਲਤੀ ਇਹ ਹੈ ਵੀ ਤੈਨੂੰ ਇਹ ਡੰਗਰ ਮਿਲ ਗਈ। ਸਾਲਾ ਲੂੰਡਰੀ ਆ।
ਤੇਰੇ ਤੋਂ ਰੱਬਾ ਕੋਈ ਵੀ ਗਲਤੀ ਹੋਈ, ਮੈਨੂੰ ਭੁੱਲ ਬਖਸ਼ ਕੇ, ਬੱਚਾ ਸਮਝ ਕੇ ਛੋਟਾ ਮਾਫ ਕਰ ਦੀਂ, ਕਿਉਂਕਿ ਕੀ ਪਤਾ ਅੱਜ ਮੇਰਾ ਆਖਰੀ ਦਿਨ ਹੋਵੇ।
ਆਹੋ, ਤੇਰੇ ਵਰਗੇ ਬੱਚੇ ਤਾਂ ਘਰ ਘਰ ਹੋਵੇ, ਤੂੰ ਤਾਂ ਹਲੇ ਚੁੰਘਣਾ ਚੁੰਘਦਾ ਨਾ, ਨਿਆਣੇ ਤਾਂ ਚੁੰਘਣੀ ਚੁੰਘਦੇ, ਤੂੰ ਤਾਂ ਚੁੰਘਣੇ ਦਾ ਸ਼ੌਕੀਨ ਹੈ।
ਗੇਅਰ ਪਾ ਪਹਿਲਾਂ।
ਕਲੱਚ ਨੱਪ ਕੇ ਨਾ।
ਨਹੀਂ ਨਹੀਂ, ਏਦਾਂ ਹੀ ਪਾ ਦੇ। ਤੇ ਕਲੱਚ ਦੱਬ ਕੇ ਗੇਅਰ ਪੈਂਦਾ ਹੁੰਦਾ। ਅੱਗੇ ਕਰ ਲੈ ਸੀਟ ਮਾੜੀ ਜੀ।
ਨਹੀਂ, ਠੀਕ ਆ।
ਪੈਰ ਪਹੁੰਚੇ।
ਬਾਵੇ ਹੱਦ ਹੋ ਗਈ ਯਾਰ, ਹੁਣ ਤੱਕ ਤੈਨੂੰ ਰਾਤ ਨੂੰ ਗੇਅਰ ਪਾਉਣਾ ਹੀ ਨਹੀਂ ਸਿਖਾਇਆ ਹੈਗਾ। ਲੈ ਮੇਰੇ ਕੋਲ ਭੇਜ, ਮੈਨੂੰ ਪਹਿਲਾਂ ਮਿੰਨੀ ਬੱਸ ਦੇ ਗੇਅਰ ਸਿਖਾਵਾਂ।
समझ रहे हो? समझ रहे हो आप? समझ रहे हो?
ਨਾ ਚਲਾਈ ਜਦੋਂ ਸਹੀ ਸੀ।
ਰੇਸ ਨਾ ਦੇ, ਧਿਆਨ ਨਾਲ, ਧਿਆਨ ਨਾਲ ਅੱਗੇ ਭੱਜਣ।
ਨੰਨੇ, ਤੂੰ ਚੁੱਪ ਕਰ ਜਾ, ਮੈਂ ਬੁਲਟ ਵੀ ਚਲਾ ਹੀ ਲੈਣੀ ਆ। ਹਾਂ, ਉਦਣ ਵੀ ਤੂੰ ਮੈਨੂੰ ਏਦਾਂ ਹੀ ਡਰਾਈ ਗਿਆ ਵਾ।
ਇੱਧਰ ਕਰ। ਓਏ ਕਿੱਥੇ ਚੜੀ ਇੰਨੀ ਸਾਸੰਗ ਕਰਨਾ ਪੜਦੀ।
ਕੁਛ ਨਹੀਂ ਹੁੰਦਾ।
ਇੱਕ ਤਾਂ ਤੇਰਾ ਨੰਨਾ ਹੀ ਨਹੀਂ ਲੋਟ ਆਉਂਦਾ ਹੈਗਾ। ਨੰਨਾ ਚੰਗਾ ਭਲਾ ਦੁਬਈ ਟਰੱਕ ਚਲਾਉਂਦਾ ਹੁੰਦਾ ਸੀ, YouTube ਤੇ ਲਿਆ ਕੇ ਨੰਨੇ ਦੀ ਇਹੀ ਭੈਣ ਕਢਵਾਈ ਹੈ, ਚਾਰੇ ਪਾਸੇ ਦੀ ਗਾਲਾਂ ਖਾਂਦਾ ਨੰਨਾ।
ਮੈਨੂੰ ਪਤਾ ਅੱਜ ਤੂੰ ਜਨਮ ਚ ਹੀ ਲੈ ਜਾਏਂਗੀ। ਧਿਆਨ ਨਾਲ, ਉਹ ਅੰਨਾ ਆਉਂਦਿਆ ਫੋਰਚੂਨਰ ਵਾਲਾ। ਹਾਏ, ਕੀ ਕੀਤਾ ਈ ਬਰੇ?
ਆਹੋ ਦਗੜ ਦੱਲਿਆ, ਫੋਰਚੂਨਰ ਵਾਲਾ ਅੰਨਾ ਜਿਹੜੀ ਆ ਚਲਾਉਂਦੀ ਐ, ਇਹਦੇ ਐਡੇ ਐਡੇ ਡੇਲੇ ਲੱਗੇ ਹੋਏ ਆ, ਇਹ ਨਹੀਂ ਅੰਨੀ ਹੈਗੀ ਹੈ ਨਾ।
ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ ਭਰਾਵਾ, ਖੜ ਜਾ। ਓਏ ਮੰਮੀ, ਖੜ ਜਾ ਭਰਾਵਾ, ਓਏ ਓਏ ਓਏ।
ਤੂੰ ਕੀ ਕਰੀ ਜਾਂਦਾ ਪਿਆ? ਪਾਗਲ ਹੋ ਗਿਆ ਵਾ ਐਵੇਂ।
ਮੰਮੀ ਮੰਮੀ ਇੱਧਰ ਕਰ।
ਤੂੰ ਨੀ ਮੈਨੂੰ ਸਿੱਖਣ ਦੇਣੀ ਕਦੀ ਜ਼ਿੰਦਗੀ ਦੇ ਵਿੱਚ।
ਹੌਲੀ ਹੌਲੀ, ਹਾਂ, ਹੌਲੀ ਹੌਲੀ ਚਲਾ, ਹੌਲੀ ਚਲਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚਾ ਪਾਤਸ਼ਾਹ ਮਿਹਰ ਕਰ ਦਿਓ। ਭਾਜੀ ਪਿੱਛੇ ਰਹੋ, ਭਾਜੀ ਪਿੱਛੇ ਰਹੋ, ਨਵਾਂ ਡਰਾਈਵਰ। ਇੱਧਰ ਕਰ ਮੇਰੇ ਵੱਲ, ਉੱਧਰ ਗੱਡੀ ਆ ਰਹੀ ਆ। ਹਾਂ,
ਜਿਹੋ ਜਿਹੇ ਮੈਡਲ ਉਹਨੂੰ ਮਿਲੇ ਸਿੱਖ ਕੇ, ਉਹੋ ਜਿਹੇ ਤੈਨੂੰ ਮਿਲ ਜੂਗੇ, ਤੂੰ ਵੀ ਲੈ ਲੈ, ਤੂੰ ਨਾ ਕਿਤੇ ਪਿੱਛੇ ਰਹਿ ਜੀ।
ਬ੍ਰੇਕ ਮਾਰ ਮਾੜੀ ਜੀ, ਬਸ ਜਾਣ ਦੇ। ਭਾਜੀ ਨਾ ਚਲਾਓ, ਉਹਨੂੰ ਮੈਂ ਕਿਹਾ, ਉਹਨੂੰ ਕਿਹਾ ਮੈਂ ਬਾਂਦਰ ਨੂੰ ਕਿ ਨਾ ਵਿੱਚ ਆ।
ਮੈਂ ਨਹੀਂ ਇਹਨੂੰ ਜਾਣ ਦੇਣਾ।
ਹੌਲੀ ਜਾਣ ਦੇ, ਹੌਲੀ ਜਾਣ ਦੇ ਪ੍ਰੀਤ।
ਸਾਲਿਆ ਉਹਨੂੰ ਬਾਂਦਰ ਦੱਸਦਾ ਏ, ਆ ਗੱਡੀ ਵਿੱਚੋਂ ਸ਼ੀਸ਼ਾ ਘੁਮਾ ਕੇ ਦੇਖ ਆਪਣੇ ਮੂੰਹ ਵੱਲ ਨੂੰ, ਸਾਲਾ ਚਪੈਂਜੀ ਜਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਸ ਇਦਾਂ ਹੀ ਹੌਲੀ ਹੌਲੀ ਚਲਾਈ, ਠੀਕ ਆ? ਮੈਂ ਤੈਨੂੰ ਪਤਾ ਹਾਲੀ ਮੈਂ ਅੱਜ ਬਾਹਰ ਜਾਣਾ ਵਾ, ਮੈਂ ਜ਼ਿੰਦਗੀ ਬਣਾਉਣੀ ਆ।
ਬਾਹਰ ਜਾਣਾ ਤੇ ਛੁਣ ਛੁਣਾ ਟੱਟੀ ਬੈਠਣ ਜਾਣਾ ਏ, ਉਹਨੂੰ ਬਾਹਰ ਬਾਹਰ ਦਾ ਰੌਲਾ ਪਾਈ ਜਾਂਦਾ ਸਾਰਾ ਦਿਨ।
ਰਹਿ ਗਿਆ, ਨੰਨੇ ਨੂੰ ਪਤਾ ਲੱਗ ਗਿਆ।
ਕਿ ਨਾ ਹੈਵੀ ਡਰਾਈਵਰ ਬੈਠੇ।
ਉਹ ਨਹੀਂ ਡਿਆ ਗਾ, ਉਹਨੂੰ ਇਹ ਆ ਕਿਤੇ ਮਾਰ ਹੀ ਨਾ ਦਵੇ ਮੇਰੀ ਗੱਡੀ ਦੇ ਵਿੱਚ।
ਬਸ ਬਸ।
ਤੂੰ ਇੱਕ ਵਾਰੀ ਉਹਦੇ 'ਚ ਗੱਡੀ ਮਾਰ ਕੇ ਤਾਂ ਦੇਖ, ਤੁਹਾਡੇ ਥੱਪੜ ਦੇਖੀ ਕਿੰਨੀ ਸਪੀਡ 'ਚ ਪੈਣੇ, ਜਿਵੇਂ ਨੰਦਾ ਤੇ ਨੋਟ ਪੈਂਦੇ ਹੁੰਦੇ ਸਪੀਡ 'ਚ।
ਰੱਬਾ ਰੱਬਾ ਵਾਹਿਗੁਰੂ।
ਕੁੜੀ ਨੰਨੇ, ਪਿੱਛੇ ਬਿਠਾ ਦੇ ਪਲੀਜ਼।
ਕਿਰਤ ਪੁੱਤ ਇੱਥੇ ਕਰ ਜਾ, ਮੰਮੀ ਗੱਡੀ ਚਲਾਉਂਦੀ ਆ।
ਨਹੀਂ ਨਹੀਂ, ਤੂੰ ਇਹਨੂੰ ਪਿੱਛੇ ਬਿਠਾ।
ਨਹੀਂ, ਪਿੱਛੇ ਕੁਛ ਨਹੀਂ ਹੁੰਦਾ ਮੇਰੇ।
ਆ ਦੇਖ ਲਓ ਦੋਨਾਂ ਡੰਗਰਾਂ ਦੇ ਟੋਲਿਆਂ ਨੂੰ ਅਕਲ ਕਿੰਨੀ ਕੁ ਹੈ। ਗੱਡੀ ਚਲਾਉਣ ਲੱਗੀ ਹੋਈ, ਗੱਡੀ ਚਲਾਉਣੀ ਨਹੀਂ ਆਉਂਦੀ ਤੇ ਕੁੜੀ ਮੂਹਰੇ ਬਿਠਾਈ ਹੋਈ ਹੈ। ਬੇਸ਼ਰਮ ਲੋਕ ਜਮੀ।
मरना है क्या भोसड़ी के? मरना है तेरे को डर नहीं लगता?
ਫੁੱਟ ਚ।
ਜੱਫੀ ਪਾ ਕੇ ਸੋ ਜਾ, ਮੈਨੂੰ ਤੈਨੂੰ ਕੋਈ ਨਹੀਂ ਪਤਾ ਅੱਜ ਕੀ ਹੋ ਜੇ। ਇੱਧਰ ਹੀ ਰੱਖੀ ਮੇਰੇ ਨਾਲ, ਟਰੱਕ ਵਾਲਾ ਵੀ ਆ ਗਿਆ ਜੀ ਅੱਜ।
ਦੇਖ ਲਓ ਕੁੜੀ ਨੂੰ ਕੰਟੈਂਟ ਬਣਾਇਆ ਹੋਇਆ ਇਹਨੇ ਬੇਟੀ ਚੋਦ ਨੇ। ਹਲੇ ਵੀ ਕਹੀ ਜਾ ਰਿਹਾ ਇਹਨੂੰ ਕੁੜੀ ਨੂੰ, ਕਹਿੰਦਾ ਤੈਨੂੰ ਪਤਾ ਨਹੀਂ ਰੱਬ ਨਾ ਕਰੇ ਕੀ ਹੋ ਜੇ। ਬਸ ਤੈਨੂੰ ਤਾਂ ਬਸ ਵੀਡੀਓ ਬਣਾਉਣ ਵਾਸਤੇ ਚਾਹੀਦੀ ਹੈ, ਤੈਨੂੰ ਹੋਰ ਕੁੜੀ ਕਾੜੀ ਨਹੀਂ ਚਾਹੀਦੀ, ਤੈਨੂੰ ਨਾ ਟੱਬਰ ਚਾਹੀਦਾ ਤੈਨੂੰ ਬਸ। ਬੇਸ਼ਰਮ ਲੋਕ ਸਾਲੇ ਦਗੜ ਦੱਲੇ।
ਨੰਨੇ, ਐ ਨਾ ਬੋਲੀ ਜਾਇਆ ਕਰੋ ਪਾਗਲਾਂ ਵਾਂਗੂ। ਕਿਸੇ ਵੇਲੇ ਮੂੰਹ ਚੋਂ ਨਿਕਲੀ ਗੱਲ ਸੱਚ ਹੋ ਜਾਂਦੀ।
ਵਾਹਿਗੁਰੂ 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 ਵਾਹਿਗੁਰੂ।
ਆ ਨੰਨਾ ਦਾ ਤੇਰਾ ਪਹਿਲਾਂ ਹੀ ਚਾਹੁੰਦਾ ਏ ਵੀ ਐਵੇਂ ਦਾ ਕੁਝ ਹੋਵੇ ਤਾਂ ਮੈਂ ਕੱਲ ਨੂੰ ਲੋਕਾਂ ਮੂਹਰੇ ਸਟੋਰੀਆਂ ਪਾਵਾਂ। ਬੇਸ਼ਰਮ ਹੈ ਇਹ ਤਾਂ ਸਾਲਾ, ਦਗੜ ਦੱਲਾ ਸਾਲਾ, ਗਾਲਾਂ ਸੁਣਦਾ ਮੇਥੋਂ ਦਿਨ ਰਾਤ ਸਾਲਾ ਟੈਂਪੂ ਜਿਹਾ।
ਨੰਨੇ, ਦੂਆ ਗੇਅਰ ਪਾ ਲਾਂ?
ਹੌਲੀ ਰੱਖ। ਨਹੀਂ ਨਹੀਂ, ਹੱਲੀ ਨਾ ਪਾਈ, ਨਹੀਂ ਤੇ ਮੈਂ ਦੂਜੇ ਗੇਅਰ 'ਚ ਪਹੁੰਚਣਾ। ਉੱਧਰ ਕਰ।
ਨਹੀਂ ਨਹੀਂ, ਹੁਣ ਨਾ ਪਾਈ ਦੂਆ ਗੇਅਰ, ਘਰੇ ਜਾ ਕੇ ਪਾਈ, ਉਹ ਤਾਂ ਸਾਰੇ ਦੇਖ ਲੂੰਗੀ ਇੱਧਰ ਦੂਆ ਗੇਅਰ ਪਾਤਾ।
ਹੁੰਦੀ ਆ। ਆ ਸਗਨ ਜਿਹੜਾ ਤੇਰੀਆਂ ਚਾਰ ਅੱਖਾਂ, ਦੋ ਤੇਰੀਆਂ ਆਪਣੀਆਂ, ਦੋ ਆਹ, ਪੰਜਵੀਂ ਆਹ ਮਗਰਲੀ।
19
ਕੀ ਕਹਿ ਰਹੇ ਹੋ? ਚਾਰ ਅੱਖਾਂ? ਦੋ ਉੱਤੇ ਵਾਲੀਆਂ, ਦੋ ਮੂਹਰੇ ਵਾਲੀਆਂ ਤੇ ਇੱਕ ਕਹਿੰਦਾ ਪਿੱਛੇ ਵਾਲੀ ਅੱਖ। ਪਿੱਛੇ ਵਾਲੀ ਕਿਹੜੀ ਅੱਖ ਹੈ?
ਭੈਣ ਦੇ ਯਾਰਾ, ਕੀ ਕਹਿਣ ਡਿਆ?
ਕਹਿੰਦੀ ਨਹੀਂ ਪਈ ਇਹਨਾਂ ਨੂੰ ਕੁਝ।
ਆਹ ਤੇ ਜਿਹੜੀਆਂ ਨਾ
ਆਹ ਦੇਖ, ਇਹ ਤਾਂ ਨਾਲ ਲਾ ਕੇ ਗਿਆ ਬਾਂਦਰੀ ਦਾ।
ਅੰਕਲ ਸੀਗਾ।
ਬੂਥੀ ਤੇਰੀ ਆਪੇ ਨਹੀਂ ਚੱਜ ਦੀ, ਦੂਏ ਵੀ ਤੈਨੂੰ ਬਾਂਦਰੇ ਦਿਖਦੇ ਆ, ਆਪਣਾ ਤੇਰਾ ਮੂੰਹ ਬਾਂਦਰੀ ਵਰਗਾ ਏ। 24 ਘੰਟੇ ਦੰਦ ਕੱਢੀ ਹੋਈ ਆ, ਬਾਜੀ ਸੰਦ ਨੂੰ ਦੇਖ ਕੇ ਕੱਢਦੀ ਹੁੰਦੀ।
मजा आया।
ਹੋਰਨ ਮਾਰਿਆ ਕਰ। ਹਾਂ,
ਖੜ ਜਾਵੇ ਭਰਾਵਾ, ਬਾਹਰ ਦੀ ਤਾਂ ਫਿਰ ਕਹਿਣਾ ਪੈਸੇ ਦੇ।
ਆਹੋ, ਬਹੁਤ ਤੇਰੇ ਕੋਲ ਪੈਸੇ ਆ ਨਾ, ਵੱਡੀ ਬਿੱਲ ਗੇਟ ਦੀ ਭਤੀਜੀ।
ਵਾਹਿਗੁਰੂ। ਗਏ ਤਾਂ ਥੋੜੀ ਦੇਰ ਤੱਕ ਮਿਲਦੇ ਆ ਅੱਗੇ ਜਾ ਕੇ।
ਉਹ ਮਿਲਦੇ ਨੂੰ ਤੈਨੂੰ ਬਹੁਤ, ਤੂੰ ਬਸ ਕਿਤੇ ਟੂਰਨਾਮੈਂਟ ਪਰ ਬੁਲਾਇਆ ਹੋਣਾ ਸਨਮਾਨ ਕਰਨੇ ਵਾਸਤੇ, ਮਿਲਦੇ ਆ।
ਚਲਾ ਫਟਾਫਟ ਗੱਡੀ ਚਲਾ, ਜਲਦੀ ਚਲਾ, ਜਲਦੀ ਚਲਾ।
ਨਹੀਂ ਨੰਨੇ, ਮੈਂ ਮੇਰਾ ਜੀ ਪਰ
ਨਹੀਂ, ਉਹ ਤੂੰ ਬੜੇ ਸ਼ੌਂਕ ਨਾਲ ਬੜੀ ਜਲਦੀ ਚਲਾ।
ਇੱਥੇ ਨੰਨੇ ਟਰੱਕ ਬੜੇ, ਨੰਨੇ ਇੱਥੇ ਕਲੱਚ ਬੜੇ ਉਹ ਉੱਥੇ ਟਰੱਕ ਬੜੇ ਆਉਂਦੇ ਆ।
ਕਲੱਚ ਦੱਬ ਕੇ ਸਟਾਰਟ ਕਰ, ਕਲੱਚ ਦੱਬ। ਹਾਂ, ਕੋਈ ਨਾ, ਤੈਨੂੰ ਪਤਾ ਲੱਗੇ ਸਟਾਰਟ ਕਰ। ਏਦਾਂ
ਚਲਾ ਲੈ ਚਲਾ ਲੈ, ਮਸੀਂ ਤਾਂ ਉਹਨੂੰ ਵੀਡੀਓ ਬਣਾਉਣ ਦਾ ਕੋਈ ਬਹਾਨਾ ਲੱਭਿਆ ਏ, ਉਦਾਂ ਕਿੱਥੇ ਵੀਡੀਓ ਬਣਨੀ ਸੀ ਅੱਜ। ਉਹ ਵੀ ਤਾਂ ਤੁਸੀਂ ਟਾਈਮ ਪਾਸ ਕਰਨਾ ਹੁੰਦਾ ਏ। ਚਲਾ ਲੈ ਚਲਾ ਲੈ, ਕੋਈ ਨਾ, ਅੱਜ ਵੀਡੀਓ ਪੂਰੀ ਹੋ ਜੂ ਤੁਹਾਡੀ।
ਮੈਂ ਹੌਲੀ ਮਾਰੀ, ਤੂੰ ਤਾਂ ਐ ਬ੍ਰੇਕ ਮਾਰੀ ਜਿਵੇਂ ਝੋਟਾ ਰੋਕਦਾ ਹੁੰਦਾ।
ਐਕਸੀਲੇਟਰ ਦੇ ਪੈਰ ਨਾ ਰੱਖਾਂ, ਆਪੇ ਚੱਲੀ ਜਾਊਗੀ ਗੱਡੀ।
ਨਾ। ਹਾਂ,
ਅੱਛਾ, ਇੱਕ ਗੱਲ ਦੇਖ ਲਓ, ਇਹਨੇ ਜਾਣਾ ਬਾਹਰ ਨੂੰ ਆ, ਮਾੜਾ ਜਿਹਾ ਬੈਕ ਕਰਕੇ ਦੇਖਿਓ ਐਕਸੀਲੇਟਰ ਨੂੰ, ਐਸੀਲੇਟਰ ਦੱਸਦੀ, ਐਸੀਲੇਟਰ।
ਹਾਂ, ਲੱਗ ਜਾਣੀ ਸੀ ਜੇ ਮੈਂ ਇੱਧਰ ਕਰ ਦਿੰਦੀ।
ਇਹਨੂੰ ਹੋਰਨ ਮਾਰ ਕੁੱਤੇ ਨੂੰ। ਹਾਂ, ਚੱਲ ਯਾਰ, ਇੱਕ ਗੱਲ ਆ ਵੈਸੇ, ਬੰਦੇ ਦੀ ਗੱਡੀਆਂ ਚਲਾਉਣ ਲੱਗੇ ਨਹੀਂ ਦੇਖਦੇ ਕਿੱਧਰ ਕੋਈ ਆ ਵੀ ਰਿਹਾ, ਕੋਈ ਨਵਾਂ ਡਰਾਈਵਰ ਵੀ ਹੁੰਦਾ ਹਨਾ।
ਸਾਲਿਆ ਉਹਨੂੰ ਕੁੱਤਾ ਦੱਸਦਾ ਏ, ਕੁੱਤੇ ਨੂੰ ਹਾਰਨ ਮਾਰ, ਆਪਦਾ ਮੂੰਹ ਦੇਖਿਆ ਜਿਵੇਂ ਖਰਸ ਖਾਧਾ ਕੁੱਤਾ ਹੁੰਦਾ ਏ।
ਮੈਂ ਐਲ ਲਿਖਾ ਦੇਣਾ ਪਿੱਛੇ ਲਰਨਿੰਗ ਦਾ।
ਹੁਣ ਲਰਨਿੰਗ ਦਾ
ਲੋਕਾਂ ਦੀ ਰੀਸ ਨਾ ਕਰੋ, ਲੋਕਾਂ ਦੇ ਤਾਂ ਲਰਨਿੰਗ ਹੀ ਲੱਗਦਾ ਲਿਖਿਆ ਹੋਇਆ। ਜੇ ਤੁਸੀਂ ਗੱਡੀ ਦੇ ਪਿੱਛੇ ਲਿਖਵਾ ਲਿਆ ਨਾ, ਲੋਕਾਂ ਨੇ ਤੁਹਾਨੂੰ ਲਾੜੂ ਹੀ ਦੱਸਣਾ, ਕਿਉਂਕਿ ਤੁਸੀਂ ਹੈ ਹੀ ਲਾੜੂ ਏ। ਕਿਉਂਕਿ ਤੁਸੀਂ ਐਲ ਲਿਖਾਉਣਾ, ਲੋਕਾਂ ਨੇ ਕਹਿਣਾ ਉਹ ਜਾਂਦੇ LODU।
ਵੇਲੋ ਵੇਲੋ ਵੇਲੋ, ਸਾਰਾ ਸਕ੍ਰੈਪ ਆਏ, ਸਾਰਾ ਸਕ੍ਰੈਪ। ਨੰਨੇ ਚਕਾਉਂਦੇ,
ਲੋਕਾਂ ਦੇ ਤਾਂ ਬੈਂਡ ਆਉਣੇ, ਤੇਰੇ 9 ਚ 9 ਬੈੱਡ ਪੱਕੇ ਐ। ਸਾਰਾ ਸਕ੍ਰੈਬ, ਸਕ੍ਰੈਬ ਕਿਆ ਹੁੰਦਾ ਏ?
ਨੰਨੇ ਚਕਾਉਂਦੇ ਨੀ ਇਹਨੂੰ ਮਾਸਾ, ਇਹ ਕਿੰਨਾ ਗੰਦਾ ਲੱਗਦਾ
ਮੈਨੂੰ ਤਾਂ ਆਪ ਨੀ ਪਤਾ ਲੱਗਾ ਅੱਜ ਤੱਕ ਕੀ ਗੱਲ ਹੋਈ।
ਹਨਾ।
ਹਾਂ,
ਨੰਨੇ ਨੂੰ ਕਿਆ ਪੁੱਛਣੀ, ਨੰਨਾ ਤਾਂ ਆਪ ਸਕੂਟਰ ਹੈ, ਨੰਨੇ ਨੂੰ ਤਾਂ ਆਪ ਹੀ ਕੁਆੜ ਚੋਂ ਚੱਕ ਕੇ ਲੈ ਗਏ ਘਰ ਦੇ।
ਗਾਇਸ, ਜਿਹੜਾ ਵੀ ਇਹ ਵੀਡੀਓ ਵੇਖਣ ਆਇਆ ਵਾ ਨਾ, ਤੇ ਸਾਡੇ ਨਾ ਉਹ ਵਾਲੀ ਵੀਡੀਓ ਜ਼ਰੂਰ ਵੇਖੋ, ਜਿਹੜਾ ਆਪਾਂ ਕੀ ਕੀਤਾ ਸੀਗਾ ਪ੍ਰੈਂਕ। ਮਤਲਬ ਮੈਂ ਨਹੀਂ ਕੀਤਾ ਸੀ, ਇਹਨਾਂ ਨੇ ਮੇਰੇ ਤੇ ਕੀਤਾ ਸੀ ਤੇ ਮੰਮੀ ਵੀ ਵਿੱਚੇ ਰਲ ਗਏ ਸੀ। ਤੇ ਬਹੁਤ ਹੀ ਵਧੀਆ ਵੀਡੀਓ ਆ। ਜਿਹੜਾ ਦੁਖੀ ਦੁਖੀ ਰਹਿੰਦਾ ਪਿਆ ਵਾ ਹਨਾ, ਜਿਹਨੇ ਖੁਸ਼ ਹੋਣਾ ਵਾ ਤੇ ਮਾੜੇ ਜਿਹਾ ਉਹ ਵੀਡੀਓ ਜ਼ਰੂਰ ਦੇਖੋ। ਤੇ ਯਾਰ ਆਪਾਂ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਉਸ ਵੀਡੀਓ 'ਚ ਤੇ ਪਲੀਜ਼।
ਕੋਈ ਲੋੜ ਨਹੀਂ ਕਿਤੇ ਦੇਖਣ ਜਾਣ ਦੀ, ਮੈਂ ਤੁਹਾਨੂੰ ਐਵੇਂ ਹੀ ਦਿਖਾ ਦਿੰਦਾ ਕਿਆ ਕਰਿਆ ਵਾ ਇਹਨਾਂ ਨੇ। ਆਪ ਹੀ ਦੇਖ ਲਿਓ ਕਿਆ ਚੰਦ ਚੜਾਏ ਹੋਏ ਐ। ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਮਿਹਨਤ ਕਰਦੇ ਐ ਇਹ ਚਵਲ।
ਕਿਉਂ ਚੱਕਾ ਮੈਂ ਨਹੀਂ ਰਹਿਣਾ। ਟੈਲਾਂ ਨਾ ਤੋੜ। ਖਿੱਚ ਚੜਦੀ ਵੀ ਆ, ਮੈਂ ਸਿਰ ਮਾਰ ਲੈਣਾ ਆਪਣਾ।
ਚੱਲ ਮਾਰ ਆ, ਮੈਂ ਤੇਰਾ ਮਾਰਾਂ। ਚੱਲ ਆ ਮਾਰ।
ਬਸ ਐਵੇਂ ਨਚਾਰਾਂ ਵਾਂਗੂ ਘੁੰਗਰੂ ਜਿਹੇ ਖੜਕਾਈ ਜਾਂਦਾ ਬੈਠਾ ਲੱਤਾਂ ਨਾਲ, ਹੋਰ ਕੁਝ ਨਹੀਂ ਕਰਿਆ ਵਾ ਇਹਨੇ ਡੰਗਰ ਨੇ, ਬੇਅਕਲ ਸਾਲਾ ਬੁਰਸ਼ ਜਿਹਾ।
ਸੱਚੀ ਸਾਲੇ ਦਾ ਮੂੰਹ ਦੇਖ ਕੇ ਐਵੇਂ ਲੱਗਦਾ ਜਿਵੇਂ ਚਪੈਂਜੀ ਹੁੰਦਾ, ਧਿਆਨ ਨਾਲ ਦੇਖਿਓ।
ਅਸੀਂ ਬਹੁਤ ਜ਼ਿਆਦਾ ਉਦਾਸ ਹੋ ਰਹੇ ਹਾਂ ਹੁਣ, ਕਿਉਂਕਿ ਸਾਡੇ ਥੋੜੇ ਹੀ ਦਿਨ ਨੇ ਇੰਡੀਆ 'ਚ।
ਹਾਂ, ਹੁਣ ਗੇਮ ਪੈ ਜਾਣੀ ਆ।
ਉਹ ਬੱਸ ਕਰੋ ਗੱਪੀਓ, ਬੱਸ ਕਰੋ। ਹੁਣ ਤੁਸੀਂ ਕਿੱਥੇ ਜਾਣਾ? ਹੁਣ ਕੋਈ ਕੰਟਰੀ ਤੁਸੀਂ ਛੱਡੀ ਹੋਈ ਨਹੀਂ। ਹੁਣ ਤੁਸੀਂ ਐਂ ਕਰੋ, ਹੁਣ ਤੁਸੀਂ ਜਗਾਂਡਾ ਕਹਿ ਦਿਓ ਲੋਕਾਂ ਨੂੰ ਵੀ ਅਸੀਂ ਜਗਾਂਡਾ ਚੱਲੇ ਆਂ।
ਮੇਰਾ ਇੱਥੇ ਵੀ ਵਧੀਆ ਵਾ, ਪਰ ਫੇਰ ਬੰਦਾ ਸੋਚਦਾ ਕਿ ਚੱਲ ਹਲੇ ਏਜ ਛੋਟੀ ਆ, ਇਸ ਉਮਰ ਦੇ ਵਿੱਚ ਜੇ ਬੰਦਾ ਕੁਝ ਕਰ ਲੇ ਤਾਂ ਕਰ ਲੇ, ਨਹੀਂ ਫਿਰ ਬਾਅਦ ਚ ਔਖਾ ਹੋ ਜਾਂਦਾ ਵਾ।
ਹਾਂ, ਤੇ ਆਪਾਂ
ਗਾਂਹ ਗਾਂਹ ਹੋਰ ਜ਼ਿੰਮੇਵਾਰੀਆਂ ਵੱਧ ਰਹੀਆਂ ਵਾ ਤੇ
ਉਹ ਛੋਟੀ ਏਜ ਹੈ, ਆ ਜਿਹੜਾ ਤੇਰੇ ਨਾਲ ਬੈਠਾ ਨਾ ਮੂਹਰੇ ਬੁੱਝੜ ਜਾ, ਇਹਦੇ ਨਾਲ ਤੇ ਕੌਂ ਪੂਰੇ ਹੋਲੇ ਹੁਣ ਤੱਕ।
ਜਾਣ ਵਾਲਾ।
ਤੇ ਆਹ ਕੋਠੀ ਮੇਰੀ ਆ, ਮੈਂ ਵੇਚਤੀ ਸੀ।
ਓਹ, ਬਸ ਕਰੋ ਯਾਰ, ਮਜ਼ਾਕ ਨਾ ਕਰੋ। ਚਲੋ।
ਉਹੀ ਨਾ ਕਿਹਦੀ ਕੋਠੀ ਕਿ ਨੂੰ ਹੱਥ ਕਰਕੇ ਲਫੇੜੇ ਖਾ ਲਈ। ਤੇਰੇ ਵਰਗੇ ਭੈਣ ਚੋ ਦੁਕਾਨ ਤੇ ਝਾਵੇਂ ਮਿਲਦੇ 10-10 ਰੁਪਈਏ ਦੇ।
गजब बेइज्जती है।
ਯੋ ਯੋ, ਨੰਨੇ, ਕਿੱਦਾਂ ਲੱਗ ਰਿਹਾ ਵਾ ਕਾਫੀ ਟਾਈਮ ਬਾਅਦ ਐਕਟਿਵਾ ਤੇ ਬਹਿ ਕੇ?
ਬਹੁਤ ਘੈਂਟ, ਮਜ਼ਾ ਆ ਰਿਹਾ ਵਾ।
ਠੰਡ ਨਹੀਂ ਲੱਗ ਰਹੀ?
ਮਾੜੀ ਮਾੜੀ।
ਇੱਕ ਤੇ ਇੱਕ ਹੈ ਸਾਲੇ, ਗੱਲਾਂ ਸੁਣ ਲੈ। ਨੰਨੇ ਕਿਵੇਂ ਲੱਗ ਰਿਹਾ ਐਕਟਿਵਾ ਚਲਾ ਕੇ? ਨੰਨਾ ਤਾਂ ਬਹੁਤ ਟਾਈਮ ਬਾਅਦ ਚਲਾਈ ਨਾ ਐਕਟਿਵਾ ਨੰਨਾ, ਨੰਨਾ ਤਾਂ ਪਾਇਲਟ ਹੈ, ਜਹਾਜ਼ ਚਲਾਉਂਦਾ ਨੰਨਾ ਤਾਂ।
ਲੋ ਜੀ, ਨੰਨੇ ਨੇ ਆਪਣੇ ਫੋਨ ਦਾ ਕਵਰ ਪਵਾ ਲਿਆ ਵਾ ਤੇ ਨਾਲੇ ਗਲਾਸ ਗਾਰਡ ਵੀ ਚੇਂਜ ਕਰਾ ਲਿਆ ਵਾ, ਦੇਖ ਲਓ। ਔਰ ਲੱਗੇ ਆ।
ਕੋਈ ਨਾ, ਕੋਈ ਨਾ, ਦੱਸਦੇ ਐ, ਨਿਆਣਿਆਂ ਨੂੰ ਵੀ ਦੱਸਦੇ, ਬਾਕੀ ਭਗਵੰਤ ਮਾਨ ਨੂੰ ਵੀ ਫੋਨ ਕਰਕੇ ਦੱਸਦੇ ਆ ਭਾਈ ਵੀ ਨੰਨੇ ਨੇ ਫੋਨ ਦਾ ਕਵਰ ਪਵਾ ਲਿਆ। ਕੱਲ ਨੂੰ ਕੁਐਸਚਨ ਆ ਸਕਦਾ ਬੱਚਿਆਂ ਨੂੰ ਇਹ ਪੇਪਰਾਂ ਦੇ ਵਿੱਚ। ਜੇ ਤੁਹਾਡੇ ਮੂੰਹ ਨਹੀਂ ਚੱਜ ਦੇ ਹੈਗੇ ਤੇ ਗੱਲ ਤਾਂ ਚੱਜ ਦੀ ਕਰ ਲਓ। ਮੂੰਹ ਤੁਹਾਡੇ ਐਵੇਂ ਜਿਵੇਂ ਕੂਹਣੀ ਨੂੰ ਸਾਗ ਲੱਗਿਆ ਹੁੰਦਾ ਦੋਨਾਂ ਦੇ।
ਆਪਣੇ ਫੋਨ ਦਾ ਗਲਾਸ ਗਾਰਡ ਵੀ ਡਲਵਾ ਲਿਆ ਹੈ। ਤੇ ਗਾਇਜ਼, ਹੁਣ ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਘੈਂਟ ਜਿਹੀ ਵੀਡੀਓ ਦੇ ਨਾਲ। ਤੇ ਆਪਣੇ ਮਿਸਟਰ ਐਂਡ ਮਿਸਿਸ ਬਾਵਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ?
ਬਾਏ ਬਾਏ, ਟੇਕ ਕੇਅਰ, ਸਤਿ ਸ੍ਰੀ ਅਕਾਲ।
ਤੁਹਾਡੀ ਵੀਡੀਓ ਹੁੰਦੀ ਕਿਹੜੀ ਹੈ ਚੱਜ ਦੀ, ਜਿਹੜੀ ਤੁਸੀਂ ਹਰੇਕ ਵਾਰ ਕਿਹੜੇ ਮੂੰਹ ਨਾਲ ਕਹਿ ਦਿੰਦੇ ਵੀ ਤੁਹਾਨੂੰ ਅਸੀਂ ਅਗਲੀ ਚੱਜ ਦੀ ਵੀਡੀਓ 'ਚ ਮਿਲਾਂਗੇ? ਆ ਮੂਹਰੇ ਬੈਠਾ, ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੱਡਾ ਫਰੰਦੀਪੁਰੀਆ।
ਅੱਛਾ ਜੀ, ਜਿਹੜਾ ਤੁਸੀਂ ਇਹ ਵਲੌਗ ਦੇਖ ਕੇ ਹਟੇ ਨਾ, ਇਹਨਾਂ ਨੇ ਆਹ ਥੰਬਨੇਲ ਲਾਇਆ ਹੋਇਆ ਸੀ, ਆਹ ਫੋਟੋ ਦੇਖਿਓ, ਸਾਡੀ ਗੱਡੀ ਵੱਜ ਗਈ, ਰੱਬ ਸਾਡੇ ਨਾਲ ਹੀ ਐਵੇਂ ਕਿਉਂ ਕਰਦਾ। ਬੇਸ਼ਰਮ ਲੋਕ, ਜਮਾ ਡੁੱਬ ਕੇ ਮਰ ਜਾਓ ਇਹ ਤੁਸੀਂ। ਪੂਰੇ ਵਲੌਗ ਵਿੱਚ ਦਿਖੀ ਕਿਤੇ ਤੁਹਾਨੂੰ ਗੱਡੀ ਵੱਜੀ ਹੋਈ ਇਹਦੀ? ਥੋੜਾ ਜਿਹਾ ਚਾਨਣਾ ਇਹਨਾਂ ਤੇ ਹੀ ਪਾਉਂਦੇ ਆ, ਇਹਨਾਂ ਨੂੰ ਕਿਵੇਂ ਭੁੱਲ ਸਕਦੇ ਆ? ਕਹਿੰਦੇ ਆ ਗਿਆ।
ਅੱਜ ਮੈਂ ਇਹ ਗਰਾਊਂਡ ਦੇ ਵਿੱਚ ਤੁਹਾਨੂੰ ਮੈਂ ਮੇਰੀ ਮਿਹਨਤ ਦਿਖਾਉਣੀ ਆ 8 ਸਾਲ ਦੀ।
ਬਿਲਕੁਲ ਹੀ ਓਪਨ ਚੱਲਣ ਲੱਗ ਗਿਆ। ਲਾਸਟ ਵਿੱਚ ਕਿਆ ਇਸ਼ਾਰੇ ਕਰੀ ਜਾਂਦਾ ਓਏ ਗੰਦੇ ਗੰਦੇ ਜੇ।
ਗਾਜਰੀ ਸਵਾਇਆ ਉੱਤੋਂ ਫਿੱਟ ਬੜਾ ਆ, ਗਾਜਰੀ ਸਵਾਇਆ ਉੱਤੋਂ ਫਿੱਟ ਬੜਾ ਆ।
ਅੱਛਾ ਵੀ ਹੋਰ ਗੱਲਾਂ ਦੀਆਂ ਗੱਲਾਂ, ਬੱਲੂ ਇੱਕ ਗੱਲ ਦਾ ਤਾਂ ਪੱਕਾ ਏ, ਬੱਲੂ ਲੁਕੋ ਨਹੀਂ ਰੱਖਦਾ। ਬੱਲੂ ਗਾਜਰੀ ਗਾਜਰ ਦਾ ਸ਼ੌਕੀਨ ਹੈ ਪੂਰਾ, ਐਨ ਸ਼ਰੇਆਮ ਬੋਲਦਾ, ਹਿੱਕ ਠੋਕ ਕੇ ਬੋਲਦਾ ਗੱਭਰੂ।
ਲੰਘੀ ਜਾ ਬਾਜ਼ਾਰੋਂ ਖਹਿ ਜਾ ਖਹਿ ਜਾ ਹੋ ਗਈ ਨੀ, ਮੁੰਡੇ ਆਖਦੇ ਸੀ ਮੈਨੂੰ, ਆਖਦੇ ਸੀ ਮੈਨੂੰ ਬਹਿ ਜਾ ਬਹਿ ਜਾ ਹੋ ਗਈ ਨੀ, ਮੁੰਡੇ ਆਖਦੇ ਸੀ ਮੈਨੂੰ।
ਹਾਏ ਨੀ ਤੇਰਾ ਨਖਰਾ ਬੱਲੂ ਰਾਣੀਏ, ਆ ਜਾ ਬਹਿ ਜਾ, ਗੋਦੀ 'ਚ ਬਹਿ ਜਾ।
ਕੀ ਕਹਿ ਰਹੇ ਹੋ?
ਆ ਰਾ ਯਾਰਾ ਯਾਰਾ, ਜੇ ਬੱਲੂ ਕਿਤੇ ਤੂੰ ਮਿਲ ਜੇ, ਤੇਰੇ ਫੜ ਕੇ ਧੁਰ ਤੱਕ ਤਾਰਾਂ ਹੜੀ ਪਾ। ਚੱਕਦੇ ਚੱਕਦੇ ਤਾਂ ਕਰੀ ਜਾਣਾ, ਜੇ ਅਗਲਾ ਨੇ ਚੱਕ ਲਿਆ ਨਾ, ਫਿਰ ਤੇਥੋਂ ਦੌੜ ਵੀ ਨਹੀਂ ਹੋਣਾ, ਦੇਖ ਲੈ। ਫਿਰ ਤਾਂ ਕਹਿਣਾ ਛੱਡੋ ਨਾ, ਛੱਡ ਦੋ ਨਾ ਪਲੀਜ਼, ਐਵੇਂ ਨਾ ਕਰੋ, ਨਹੀਂ ਤੇ ਮੈਂ ਕੰਪਲੇਨ ਲਿਖਾ ਦੂੰਗੀ। ਗੰਦੇ। ਆ ਚੱਪਲ ਫੜਾਈ ਮਾੜੀ ਜਿਹੀ, ਚੱਪਲ ਰਹਿਣ ਦੇ, ਡੰਡਾ ਫੜਾ, ਇਹਨੇ ਆਏਂ ਨਹੀਂ ਹਟਣਾ ਹੈਗਾ। ਇਹਦੇ ਕੰਡੇ ਜੇ ਭੂਰੇ ਦਾ ਮਸਲੇ ਦੇ ਜ਼ਿਆਦਾ ਟੱਪਦਾ।
मम्मा, मम्मा, बचपन ही अच्छा था यार। अब तो सब लोग मुझे सताते हैं। पहले मेरा बनते हैं, फिर मेरी कमजोरी जानते हैं, फिर दूसरों को जाकर बताते हैं।
ਆ ਤੇਰੀ ਕਮਜ਼ੋਰੀ ਨੂੰ ਕਿਆ, ਤੇਰਾ ਸਾਲਾ ਸਰਾਖ ਪਰ ਕਿਸੇ ਨੇ ਮੌਕਾ ਦੇਖ ਲਿਆ ਵੀ ਲੋਕਾਂ ਨੂੰ ਦੱਸਤਾ ਜਾ ਕੇ।
ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ।
ਅੱਛਾ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ। ਤੇਰਾ ਰਸਤਾ ਦੱਸਾਂ ਕਿਹੜਾ ਏ? ਤੂੰ ਆਹ ਗਾਣਾ ਲਾਇਆ ਸਿੱਧੂ ਦਾ, ਤੇਰੇ ਤੇ ਢੁਕਦਾ? ਤੇਰਾ ਰਸਤਾ ਦੱਸਦਾ ਮੈਂ ਤੈਨੂੰ ਕਿਹੜਾ, ਖੜ ਜਾ, ਆ ਦੇਖੀਂ ਹੁਣ ਅੱਗੇ।
साले सुअर के टट्टे तो।
अबे साले, तभी मेरा माफ करना, गुस्से में इधर उधर।
ਨੀ ਤੇਰੇ ਕਿਹੜਾ, ਨੀ ਤੇਰੇ ਕਿਹੜਾ, ਨੀ ਤੇਰੇ ਕਿਹੜਾ ਪੈਰ ਘਸਦੇ, ਆ ਜਾ ਦੇ ਦੇ ਨੀ ਗਿੱਧੇ ਦੇ ਵਿੱਚ ਗੇੜਾ, ਤੇਰੇ ਕਿਹੜਾ ਪੈਰ ਘਸਦੇ, ਆ ਜਾ।
ਉਹ ਤੂੰ ਸਾਲਿਆ ਜਨਰੇਟਰ ਕਿੱਥੇ ਦੇ ਆ ਗਿਆ ਵਿੱਚ? ਆ ਚੱਪਲ ਫੜਾਈ ਮਾੜੀ, ਚੱਕ ਦੇ ਤੜੋ ਤੜੋ। ਤੇਰੀ ਭੈਣ, ਤੇਰੀ ਭੈਣ, ਤੈਂ ਨਹੀਂ ਹਟਣਾ ਹੈਗਾ ਸਾਲਿਆ।
ਵੇ ਸੋਫੀਆਂ ਨੂੰ, ਵੇ ਸੋਫੀਆਂ ਨੂੰ, ਵੇ ਸੋਫੀਆਂ ਨੂੰ ਦਾਰੂ ਚੜ੍ਹ ਜੂ, ਬੋਤਲ ਵਰਗੀ ਗਿੱਧੇ ਚ ਜਦੋਂ ਆਈ। ਸੋਫੀਆਂ ਨੂੰ ਦਾਰੂ ਚੜ੍ਹ ਜੂ, ਬੋਤਲ।
ਵੇ ਸੋਫੀਆਂ ਨੂੰ ਦਾਰੂ ਚੜ੍ਹ ਜੂ, ਜੇ ਤੂੰ ਨਾ ਨੱਚਣੋਂ ਵੇ ਹਟਿਆ, ਤੇਰੇ ਖਾਲੀ ਬੋਤਲ ਵੜ ਜੂ।
ਉਹਦੇ ਪੈਸੇ ਨੇ ਹੈ ਜਾਦੂ ਜਿਹਾ ਪਾ ਲਿਆ, ਤੇਰੇ ਦਿਲ ਤੇ ਦਿਮਾਗ ਉੱਤੇ ਛਾ ਗਿਆ। ਨਿੱਤ ਨਵੇਂ ਤੈਨੂੰ ਸੂਟ ਪਵਾਉਂਦਾ ਨੀ ਜਾਣੇ।
ਇੱਕ ਗੱਲ ਦੇਖ ਲਓ, ਸਾਲਾ ਚਿੱਤੜ ਦੇਖ ਲੈ ਕਿਵੇਂ ਕੱਢਦਾ ਭੈਣ ਚੋ। ਪਿੱਛੇ ਨਾ ਚਾਹੇ ਇੱਕ ਜਵਾਕ ਪਿੱਛੋਂ ਭੱਜ ਕੇ ਆ ਕੇ ਪੈਰ ਰੱਖ ਕੇ ਛਾਲ ਮਾਰ ਕੇ ਮੋਢਿਆਂ ਤੋਂ ਦੀ ਟੱਪ ਜਾਵੇ ਇਹਦੇ।
ਨੀ ਕੋਕਾ ਦੇ ਕੇ ਦਿਲ ਮੰਗਦਾ, ਦਿਲ ਮੰਗਦਾ।
ਮਰ ਜਾਣਾ ਬੜਾ ਈ ਸ਼ੈਤਾਨ।
ਨੀ ਮੋਢੇ ਤੇ ਬੰਦੂਕ ਟੰਗਦਾ, ਬੰਦੂਕ ਟੰਗਦਾ।
ਸੂਲੀ ਉੱਤੇ ਟੰਗੇ ਮੇਰੀ ਜਾਨ।
ਜਿਹੜੇ ਹਿਸਾਬ ਨਾਲ ਨਾ ਪਿੱਛੇ ਨੂੰ ਪੁੜੇ ਕੱਢ ਰਿਹਾ, ਮੈਨੂੰ ਲੱਗਦਾ ਤੂੰ ਕੋਈ ਹੋਰੇ ਬੰਦੂਕ ਮੰਗ ਰਿਹਾ ਏ।
समझ रहे हो? समझ रहे हो आप? समझ रहे हो?
ਕਦੇ ਤਾਂ, ਹਾਂ ਹਾਂ, ਕਦੇ ਕਦੇ ਤਾਂ, ਕਦੇ ਕਦੇ ਤਾਂ ਚੜ੍ਹ ਜਾਂਦਾ ਤੇਰਾ ਪਾਰਾ ਨੀ।
ਕਦੇ ਕਦੇ ਤਾਂ ਚੜ੍ਹ ਜਾਂਦਾ ਏ ਤੇਰਾ ਪਾਰਾ ਨੀ, ਬੰਦੇ ਨਾਲ ਨਹੀਂ ਬਣਨਾ ਤੇਰਾ ਕੁਛ, ਤੇਰੇ ਗੰਨਾਂ ਤਾਰਾਂ ਨੀ।
ਮੈਂ ਸ਼ੌਕੀਨੀ ਜਦੋਂ ਲਾਵਾਂ ਮਾਤ ਪਰੀਆਂ ਨੂੰ ਪਾਵਾਂ।
ਤਾਈਓ ਤੇਰੇ ਤੋਂ ਲੁਕੋ ਕੇ ਪੁੱਤ ਰੱਖਦੀਆਂ ਮਾਵਾਂ।
ਉੱਡਾਂ ਅਸਮਾਨੀ।
ਉਹ ਪਿੱਛੇ ਖੜਾ ਜਵਾਕ ਵੀ ਦੇਖਦਾ, ਕਹਿੰਦਾ ਬੁੜਾ ਭੈਣ ਦਾ ਜਨਰੇਟਰ ਫੇਰ ਸਟਾਰਟ ਹੋ ਗਿਆ। ਕਹਿੰਦਾ ਕੋਈ ਨਾ, ਮੈਨੂੰ ਬੜਾ ਹੋ ਲੈਣ ਦੇ, ਸਭ ਤੋਂ ਪਹਿਲਾਂ ਮੈਂ ਤੇਰਾ ਹੀ ਫਾਹਾ ਵੱਢਣਾ, ਤੈਨੂੰ ਇਹ ਮੰਗੇ ਵਾਲ ਪਾਗਲਾਂ ਦਾ ਸੰਗਲ ਲਵਾ ਕੇ ਆਉਣਾ ਜਾ ਕੇ। ਕਿ ਕਿਤੇ ਕੱਲ੍ਹ ਨੂੰ ਮੈਨੂੰ ਵੱਡਾ ਹੋਏ ਤੇ ਨਿਆਣੇ ਵੀ ਕਹਿਣ ਲੱਗ ਜਿਵੇਂ ਕਿ ਇਹਦਾ ਬਾਪੂ ਲੌਂਡਿਆਂ ਦਾ ਠੇਕੇਦਾਰ ਹੈ। ਠੀਕ ਹੈ ਜੀ, ਗਲਤੀ ਮਲਤੀ ਮਾਫ ਕਰੋ ਤੇ ਵੀਡੀਓ ਚੰਗੀ ਲੱਗੀ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।